ਮੁੱਖ ਸਮੱਸਿਆ ਇਹ ਹੈ ਕਿ ਇੱਥੇ ਸਨੈਚਿੰਗ ਬਹੁਤ ਹੁੰਦੀਆਂ ਨੇ, ਪ੍ਰੋਬਲਮਸ ਬਹੁਤ ਆਉਂਦੀਆਂ ਨੇ, ਕਿਸੇ ਲੋੜ ਵੀ ਇਹ ਦੇਖਦੇ ਹੀ ਨਹੀਂ ਹੈਗੇ, ਦੇਖਦੇ ਨਹੀਂ, ਜੋ ਮਰਜ਼ੀ ਅਗਲੇ ਇੰਨੇ ਇੰਨੇ ਕ੍ਰਾਈਮ ਹੋਈ ਜਾਂਦੇ ਆ, ਚੋਰੀਆਂ ਹੋਈ ਜਾਂਦੀਆਂ ਨੇ, ਕੋਈ ਹੈ ਹੀ ਨਹੀਂ, ਲੈਣਾ ਦੇਣਾ ਹੀ ਨਹੀਂ ਹੈਗਾ।
ਮਾੜਾ ਮੋਟਾ ਰਾਤ ਬਰਾਤੇ ਬੜੀ ਪ੍ਰੋਬਲਮ ਆਉਂਦੀ ਹੈ ਲੋਕਾਂ ਨੂੰ, ਲੋਕਾਂ
ਦੁਕਾਨਾਂ ਨਹੀਂ ਸੇਫ, ਘਰ ਨਹੀਂ ਸੇਫ, ਬੰਦੇ ਨਹੀਂ ਸੇਫ, ਸੜਕਾਂ ਤੇ ਨਹੀਂ ਸੇਫਟੀ ਹੈਗੀ, ਕੁਝ ਹੈ ਹੀ ਨਹੀਂ ਇੱਥੇ।
ਗੱਡੀ ਦਾ
ਇਹ ਤਾਂ ਸਵਾਲ ਸਰਕਾਰ ਤੇ ਖੜਾ ਹੁੰਦਾ 3.5 ਸਾਲਾਂ ਦੀ ਪ੍ਰੋਗਰੈਸ ਤੇ।
ਪਤਾ ਸਭ ਨੂੰ ਹੀ ਆ, ਕੋਈ ਕਹਿੰਦਾ ਕੋਈ ਨਹੀਂ ਕਹਿੰਦਾ।
ਇਹੀ ਹੈ।
ਬੋਲ, ਪਰ ਉਹੀ ਗੱਲ ਆ, ਸਾਹਮਣੇ ਆ ਕੇ ਕਹਿਣਾ ਔਖਾ ਹੁੰਦਾ। ਹਰ ਕੋਈ ਕਹਿੰਦਾ ਵੀ ਯਾਰ ਆਪਾਂ ਚੁੱਪ ਕਰਕੇ ਬੈਠ ਜਾਓ, ਆਪਾਂ ਕਾਹਨੂੰ ਬੋਲਣਾ।
ਕਹਿਣਾ ਕਹਿ ਬੋਲਦੇ ਆ, ਕੋਈ ਵੀ ਨਹੀਂ ਕਹਿਣਾ, ਅਗਲਾ ਕਹਿੰਦਾ ਸਾਡੇ ਫੇਵਰ ਖੜੀ ਆ, ਬੰਦਾ ਖੜਾ ਫਲਾਣਾ ਸਾਨੂੰ ਪਸੰਦ ਆ, ਅਸੀਂ ਕੁਛ ਕਹਿੰਦੇ ਨਹੀਂ। ਮੈਂ ਤਾਂ ਕਹਿੰਦੀ ਕਹਿਣਾ ਚਾਹੀਦਾ।
ਸਨੈਚਿੰਗ ਵਗੈਰਾ ਦਾ ਜਿਹੜਾ ਪ੍ਰੋਬਲਮ ਹੈ, ਇਹ ਤਾਂ ਬਹੁਤ ਵੱਡਾ ਹੈ।
ਹੂੰ
ਇਹਨੂੰ ਤਾਂ ਸਭ ਤੋਂ ਪਹਿਲੇ ਨੰਬਰ ਤੇ, ਕਿਉਂਕਿ ਜਗ੍ਹਾ ਜਗ੍ਹਾ ਕੈਮਰੇ ਲੱਗ ਚੁੱਕੇ ਹੈ,
ਹੂੰ
ਤਾਂ ਵੀ ਕੋਈ ਸੁਣਵਾਈ ਨਹੀਂ।
ਲੇਕਿਨ ਇਹਦਾ ਕੋਈ ਫੜ ਫੜਾਈ ਤਾਂ ਹੈ ਨਹੀਂ।
ਨਸ਼ੇ ਦਾ ਕੀ ਰੁਝਾਨ ਆ? ਨਸ਼ਾ ਹੈ
ਹਾਂ, ਇਹਦੇ ਵਿੱਚ ਵੀ ਬਿਲਕੁਲ ਨਸ਼ਾ ਵੀ ਹੈਗਾ, ਨਹੀਂ ਦਿਖਦਾ ਬੇਸ਼ੱਕ, ਲੇਕਿਨ ਹੈ ਤਾਂ ਹੈਗਾ ਹੀ ਹੈ।
ਨਸ਼ਾ ਬਹੁਤ ਜ਼ਿਆਦਾ, ਸ਼ਰੇਆਮ ਘੁੰਮ ਰਹੇ ਨਸ਼ੇੜੀ,
ਕਿਸ ਤਰ੍ਹਾਂ ਮੈਡਮ?
ਸ਼ਰੇਆਮ ਦਾ ਨਸ਼ੇੜੀ ਘੁੰਮਦੇ ਪਏ ਨੇ ਤੁਹਾਡੇ ਸਾਹਮਣੇ ਖੜੇ ਆ ਨਾਲ।
ਸਰਕਾਰ ਕਹਿੰਦੀ ਅਸੀਂ ਖਤਮ ਕਰਤਾ।
ਹਾਂ, ਲਓ ਖਤਮ ਕਰਤਾ, ਸਰਕਾਰ ਵੱਲੋਂ ਹੋ ਗਿਆ ਉਹਨਾਂ ਨਾਲ। ਜਿਹੜੇ ਹੁਣ ਦਿਖਾ ਰਹੇ ਨੇ ਵੀ ਘਰ ਢਾਹ ਰਹੇ ਨੇ, ਮੈਨੂੰ ਤਾਂ ਲੱਗਦਾ ਬੜੀ ਨੌਨਸੈਂਸ ਗੱਲ ਹੈਗੀ ਆ। ਫੈਮਿਲੀ ਥੋੜ੍ਹੀ ਆ ਨਸ਼ਾ ਕਰ ਰਹੀ ਹੈ, ਜਿਹੜਾ ਕਰਦਾ ਉਹਨੂੰ ਚੱਕ ਕੇ ਅੰਦਰ ਰੱਖੋ ਨਾ ਵੀ ਤੂੰ ਵੀ ਨਸ਼ਾ ਨਹੀਂ ਕਰਨਾ।
ਕਿਸ ਤਰ੍ਹਾਂ ਦਾ ਐਮਐਲਏ ਦੇਖਣਾ ਚਾਹੁੰਦੇ ਹੋ?
ਦੇਖੋ, ਜੇ ਕੋਈ ਵਧੀਆ ਨਿਕਲ ਆਵੇ, ਅੱਜ ਦਾ ਤਾਂ ਨਿਕਲਿਆ ਹੀ ਨਹੀਂ ਹੈ ਕੋਈ।
ਲੁਧਿਆਣਾ ਪੱਛਮੀ ਦੀ ਗੱਲ ਕਰੀਏ, ਕਿਹੋ ਜਿਹੇ ਹਾਲਾਤ ਨੇ? ਇੱਕ ਮੈਡਮ ਸਾਨੂੰ ਕਹਿੰਦੇ ਵੀ ਸਨੈਚਿੰਗ, ਚੋਰੀਆਂ ਵਗੈਰਾ ਬਹੁਤ ਹੁੰਦੀਆਂ ਨੇ, ਨਸ਼ਾ ਬਹੁਤ ਆ।
ਬਿਲਕੁਲ, ਬਹੁਤ ਜ਼ਿਆਦਾ ਹੈ।
ਬਿਲਕੁਲ ਜੀ, ਮਤਲਬ ਮਨ ਨੂੰ ਮਾਰ ਕੇ ਵੋਟ ਪਾਈ ਹੈ, ਦਿਲ ਨਹੀਂ ਸੀ ਕਰਦਾ ਵੋਟ ਪਾਉਣ ਨੂੰ।
ਲੁਧਿਆਣੇ ਦੇ ਲੋਕ ਹੁੰਮ ਹੁਮਾ ਕੇ ਪੂਰੇ ਉਤਸ਼ਾਹ ਨਾਲ VOTING ਲਈ ਆ ਰਹੇ ਆ। ਭਾਜੀ, ਅੱਜ ਲੁਧਿਆਣਾ ਪੱਛਮੀ ਲਈ ਵੱਡਾ ਦਿਨ ਹੈ। ਅੱਜ ਦਾ ਦਿਨ ਹੀ ਹੁੰਦਾ ਵੋਟਰ ਕੋਲ, ਬਾਕੀ ਦਿਨ ਤਾਂ 300 ਜਿੰਨੇ ਕਹਿ ਦੇਗੇ ਉਹ ਸਾਰੇ ਲੀਡਰਾਂ ਦੇ ਹੁੰਦੇ ਆ।
ਬਿਲਕੁਲ।
ਕਿਹੋ ਜਿਹਾ ਐਮਐਲਏ ਵੇਖਣਾ ਚਾਹੁੰਦੇ ਹੋ?
ਦੇਖੋ ਜੀ, ਤਰੱਕੀ ਹੋ ਚਾਹੀਦੀ ਹੁੰਦੀ ਹੈ ਆਪਣੇ ਨੂੰ ਵੀ ਜਿਹੜਾ ਬੰਦਾ ਵੀ ਕੋਈ ਆਵੇ ਤਾਂ ਥੋੜ੍ਹਾ ਜਿਹਾ ਇੰਪਰੂਵ ਕਰੇ ਆਪਣੇ ਇਲਾਕੇ ਨੂੰ ਜਾਂ ਹਰ ਚੀਜ਼ ਨੂੰ, ਇਹ ਚੀਜ਼ ਹੈ।
ਹਾਂ ਹੂੰ ਹੂੰ ਹਾਲਾਂਕਿ ਗੁਰਪ੍ਰੀਤ ਗੋਗੀ ਦੇ ਦੇਹਾਂਤ ਤੋਂ ਬਾਅਦ ਇਹ ਸੀਟ ਬਾਈ ਪੋਲ ਹੋ ਰਿਹਾ ਹੈ ਇੱਥੇ।
ਹਾਂਜੀ,
ਗੁਰਪ੍ਰੀਤ ਗੋਗੀ ਦੇ ਕੰਮਾਂ ਨੂੰ ਵੇਖਿਆ ਜਾਵੇ, ਤੁਸੀਂ ਕਿਵੇਂ ਵੇਖਦੇ ਹੋ?
ਵਧੀਆ ਸੀਗੇ, ਬਹੁਤ ਵਧੀਆ ਬੰਦੇ ਸੀਗੇ।
ਉਹ ਬਹੁਤ ਗੁੱਡ ਬੰਦੇ ਸੀ, ਬਹੁਤ ਜ਼ਿਆਦਾ ਅੱਛੇ ਬੰਦੇ ਸੀ।
ਹਾਂ ਜੀ।
ਉਹ ਹਰ ਕਿਸੇ ਦੀ ਸੁਣਦੇ ਵੀ ਸੀਗੇ, ਗੱਲ ਵੀ ਮੰਨਦੇ ਸੀ ਵੀ ਕੀ ਕਰਨਾ ਕਿਵੇਂ ਨਹੀਂ। ਜੇ ਕੋਈ ਇਹਨਾਂ ਕੋਲ ਮੇਰੇ ਹਿਸਾਬ ਨਾਲ ਵੀ ਅਸੀਂ ਵੀ ਕੋਈ ਆਪਣੀ ਪ੍ਰੋਬਲਮ ਲੈ ਕੇ ਗਏ ਆ ਨਾ, ਤਾਂ ਉਹਨਾਂ ਨੇ ਸੁਣੀ ਆ,
ਹੂੰ
ਸੁਣੀ ਹੈ, ਸੋਲਵ ਕੀਤੀ।
ਬਿਠਾ ਕੇ ਸੁਣੀ ਆ। ਮੈਨੂੰ ਲੱਗਦਾ ਨਹੀਂ ਉਹਨਾਂ ਵਰਗਾ ਕੋਈ ਬੰਦਾ ਆ ਸਕਦਾ।
ਜੀ। ਉਸ ਤੋਂ ਬਾਅਦ ਹੁਣ ਜਿਹੜੇ ਖੁਦ ਮੈਦਾਨ ਦੇ ਵਿੱਚ ਨੇ ਚਾਰੋਂ ਕਰੀਏ, ਭਾਵੇਂ ਸੱਤਾ ਧਿਰ ਦੀ ਗੱਲ ਕਰੀਏ, ਉਹਨਾਂ 'ਚ ਉਹਨਾਂ ਵਰਗਾ ਬਣ ਸਕਦਾ ਕੋਈ?
ਬਾਕੀ ਪਤਾ ਨਹੀਂ ਨੈਕਸਟ ਕੀ ਹੋ ਰਿਹਾ,
ਦੇਖੋ ਜੀ, ਅਜਮਾ ਕੇ ਦੇਖਣਾ ਪੈਣਾ। ਬਾਕੀ ਦੇਖੋ।
ਕੀ ਬੰਦਾ।
ਕਿਉਂਕਿ ਸੱਤਾ ਤੇਰੇ ਕੋਲ ਤਾਂ ਸਾਲ ਡੇਢ ਸਾਲ ਰਹਿ ਗਿਆ।
ਹਾਂਜੀ ਹਾਂਜੀ, ਦੇਖੋ ਇਹ ਆਪਾਂ ਇੱਕ ਵਾਰੀ ਆਪਾਂ ਮੌਕਾ ਤਾਂ ਦਿੰਦੇ ਹਾਂ, ਬਾਕੀ ਦੇਖੋ ਕੀ ਕਰਦੇ ਆ ਅਗਲੇ ਆ ਕੇ ਕੀ ਕਰਦੇ।
ਹੂੰ ਜੀ। ਹੋਰ ਡਿਵੈਲਪਮੈਂਟ ਪੱਖੋਂ ਕਿੱਥੇ ਜੇ ਖੜਾ ਲੁਧਿਆਣਾ ਪੱਛਮੀ?
ਕਾਫੀ ਜਗ੍ਹਾ ਤੇ ਬੈਟਰ ਵੀ ਹੈ, ਕਾਫੀ ਜਗ੍ਹਾ ਤੇ ਖੜਾ ਹੀ ਬਹੁਤ ਜ਼ਬਰਦਸਤ ਆ।
ਠੀਕ ਹੈ, ਬੈਟਰ ਹੈ, ਕਿਤੇ ਕਿਤੇ ਖੜਾ ਵੀ ਹੈ।
ਮੁੱਖ ਸਮੱਸਿਆ ਕੀ ਹੈ ਮੈਮ?
ਮੁੱਖ ਸਮੱਸਿਆ ਇਹ ਹੈ ਕਿ ਇੱਥੇ ਸਨੈਚਿੰਗ ਬਹੁਤ ਹੁੰਦੀਆਂ ਨੇ, ਪ੍ਰੋਬਲਮਸ ਬਹੁਤ ਆਉਂਦੀਆਂ ਨੇ, ਕਿਸੇ ਲੋੜ ਵੀ ਇਹ ਦੇਖਦੇ ਹੀ ਨਹੀਂ ਹੈਗੇ, ਦੇਖਦੇ ਨਹੀਂ, ਜੋ ਮਰਜ਼ੀ ਅਗਲੇ ਇੰਨੇ ਇੰਨੇ ਕ੍ਰਾਈਮ ਹੋਈ ਜਾਂਦੇ ਆ, ਚੋਰੀਆਂ ਹੋਈ ਜਾਂਦੀਆਂ ਨੇ, ਕੋਈ ਹੈ ਹੀ ਨਹੀਂ, ਲੈਣਾ ਦੇਣਾ ਹੀ ਨਹੀਂ ਹੈਗਾ।
ਮਾੜਾ ਮੋਟਾ ਰਾਤ ਬਰਾਤੇ ਬੜੀ ਪ੍ਰੋਬਲਮ ਆਉਂਦੀ ਹੈ ਲੋਕਾਂ ਨੂੰ।
ਦੁਕਾਨਾਂ ਨਹੀਂ ਸੇਫ, ਘਰ ਨਹੀਂ ਸੇਫ, ਬੰਦੇ ਨਹੀਂ ਸੇਫ, ਸੜਕਾਂ 'ਤੇ ਨਹੀਂ ਸੇਫਟੀ ਹੈਗੀ, ਕੁਛ ਹੈ ਹੀ ਨਹੀਂ ਇੱਥੇ। ਤੁਸੀਂ ਆਪਣੇ ਆਪ, ਤੁਸੀਂ ਵੀ ਇੱਥੇ ਰਹਿੰਦੇ ਹੋ, ਤੁਹਾਨੂੰ ਵੀ ਪਤਾ ਹੀ ਹੈ ਆਲਰੇਡੀ ਕੀ ਚੱਲ ਰਿਹਾ।
ਇਹੀ ਪ੍ਰੋਬਲਮ ਹੈ ਵੱਡੀ ਦਾ।
ਫਿਰ ਇਹ ਤਾਂ ਸਵਾਲ ਸਰਕਾਰ ਤੇ ਖੜਾ ਹੁੰਦਾ 3.5 ਸਾਲਾਂ ਦੀ ਪ੍ਰੋਗਰੈਸ ਤੇ।
ਹਾਂ, ਇਹ ਤਾਂ ਗੱਲ ਹੈ।
ਚਲੋ,
ਹੋਰ ਇੱਥੇ ਤਾਂ ਡੋਗੀ ਵੀ ਇੰਨੇ ਜ਼ਬਰਦਸਤ ਗੰਦੇ ਨੇ ਕਿ ਬੰਦੇ ਨੂੰ ਵੜ ਵੜ ਕੇ ਘਰ ਹੀ ਬਿਠਾਈ ਜਾਂਦੇ ਨੇ।
ਕੀ ਚੀਜ਼ ਜੀ?
ਡੌਗਸ ਵੀ ਜ਼ਿਆਦਾ ਹੀ ਘੁੰਮ ਰਹੇ ਨੇ ਜਿਹੜੇ ਇੰਨੇ ਪਰੇਸ਼ਾਨੀ ਦੇ ਰਹੇ ਨੇ, ਤੇ ਉਹਨਾਂ ਦੀ ਵੀ ਕੋਈ ਰੋਕਥਾਮ ਨਹੀਂ ਹੈਗੀ, ਕੁਛ ਨਹੀਂ ਹੈਗਾ ਕੋਈ ਹੈ ਇਸ ਚੀਜ਼, ਇਸ ਮਾਮਲੇ ਤੇ ਕੋਈ ਡਿਵੈਲਪਮੈਂਟ ਹੈ ਹੀ ਨਹੀਂ ਇੱਥੇ, ਨਾ ਕੋਈ ਸੁਣ ਰਿਹਾ ਇੱਥੇ।
ਅੱਛਾ ਜੀ, ਮਤਲਬ ਸੁਣਵਾਈ ਵੀ ਨਹੀਂ ਹੈ ਕੋਈ, ਹੈ ਭਾਜੀ?
ਮੈਨੂੰ ਨਹੀਂ ਲੱਗਦਾ ਵੀ ਹੈਗੀ।
ਹਾਂ, ਬਿਲਕੁਲ, ਕਿਉਂਕਿ ਹਾਂ, ਬਿਲਕੁਲ।
ਤਾਂ ਸਰਕਾਰ ਤੇ ਵੱਡੇ ਸਵਾਲ ਖੜੇ ਆ ਜੀ। ਪਰ ਸਰਕਾਰ ਕਹਿੰਦੀ ਹੈ ਵੀ ਇਸ ਬਹੁਤ ਸੋਹਣਾ ਸ਼ਾਸਨ ਦਿੱਤਾ 3 3.5 ਸਾਲਾਂ 'ਚ।
ਨਹੀਂ, ਠੀਕ ਹੈ, ਹਰ ਚੀਜ਼ ਠੀਕ ਹੈ, ਵੀ ਜਿਹੜੀ ਕੁਝ ਚੀਜ਼ਾਂ ਬੜੀ ਪ੍ਰੋਬਲਮ ਹੈ, ਹੈਗੀ ਤਾਂ ਹੈਗੀ ਹੈ,
ਹਾਂਜੀ ਜੀ,
ਦੇਖੋ ਜੀ, ਪਤਾ ਸਭ ਨੂੰ ਹੀ ਆ,
ਮੇਨ ਤਾਂ ਇਹੀ ਹੈ।
ਹਾਂ ਬੋਲ,
ਕੋਈ ਕਹਿੰਦਾ ਕੋਈ ਨਹੀਂ ਕਹਿੰਦਾ।
ਕੋਈ ਨਹੀਂ ਕਹਿੰਦਾ।
ਪਰ ਉਹੀ ਗੱਲ ਆ, ਸਾਹਮਣੇ ਆ ਕੇ ਕਹਿਣਾ ਔਖਾ ਹੁੰਦਾ। ਹਰ ਕੋਈ ਕਹਿੰਦਾ ਵੀ ਯਾਰ ਆਪਾਂ ਚੁੱਪ ਕਰਕੇ ਬੈਠ ਜਾਓ, ਆਪਾਂ ਕਾਹਨੂੰ ਬੋਲਣਾ।
ਕਹਿਣਾ ਕਹਿ ਕੌਣ ਰਿਹਾ? ਕੋਈ ਵੀ ਨਹੀਂ ਕਹਿਣਾ। ਅਗਲਾ ਕਹਿੰਦਾ ਸਾਡੇ ਫੇਵਰ ਖੜੀ ਆ ਵਾ, ਬੰਦਾ ਖੜਾ ਫਲਾਣਾ ਸਾਡੇ ਨੁਕਸਾਨ ਦਾ, ਅਸੀਂ ਕੁਛ ਕਹਿਣਾ ਨਹੀਂ। ਮੈਂ ਤਾਂ ਕਹਿੰਦੀ ਕਹਿਣਾ ਚਾਹੀਦਾ,
ਬਿਲਕੁਲ ਕਹਿਣਾ ਚਾਹੀਦਾ ਜੀ, ਬੰਦੇ ਨੂੰ ਆਪਣੀ ਆਵਾਜ਼ ਚੁੱਕਣੀ ਚਾਹੀਦੀ ਹੈ।
ਤਾਂ ਹੀ ਕੋਈ ਕਹਿਣਾ ਚਾਹੀਦਾ ਵੀ ਹਾਂਜੀ ਵੀ ਆਹ ਚੀਜ਼ਾਂ ਹੈ ਨਹੀਂ ਇੱਥੇ, ਹੋਣੀਆਂ ਚਾਹੀਦੀਆਂ ਨੇ, ਜਿਹੜੀਆਂ ਸਾਨੂੰ ਚਾਹੀਦੀਆਂ ਜ਼ਰੂਰ ਚਾਹੀਦੀਆਂ ਨੇ।
ਸਹੀ ਹੈ ਜੀ।
ਕਿਉਂਕਿ ਸਨੈਚਿੰਗ ਵਗੈਰਾ ਦਾ ਜਿਹੜਾ ਪ੍ਰੋਬਲਮ ਹੈ, ਇਹ ਤਾਂ ਬਹੁਤ ਵੱਡਾ ਹੈ।
ਹੂੰ
ਇਹਨੂੰ ਤਾਂ ਸਭ ਨਾਲੋਂ ਪਹਿਲੇ ਨੰਬਰ 'ਤੇ, ਕਿਉਂਕਿ ਜਗ੍ਹਾ ਜਗ੍ਹਾ ਕੈਮਰੇ ਲੱਗ ਚੁੱਕੇ ਹੈ,
ਹੂੰ
ਤਾਂ ਵੀ ਕੋਈ ਸੁਣਵਾਈ ਨਹੀਂ।
ਲੇਕਿਨ ਇਹਦਾ ਕੋਈ ਫੜ ਫੜਾਈ ਤਾਂ ਹੈ ਨਹੀਂ।
ਅੱਛਾ, ਨਸ਼ੇ ਦਾ ਕੀ ਰੁਝਾਨ ਆ? ਨਸ਼ਾ ਹੈ
ਹਾਂ, ਇਹਦੇ ਵਿੱਚ ਵੀ ਬਿਲਕੁਲ ਨਸ਼ਾ ਵੀ ਹੈਗਾ, ਨਹੀਂ ਦਿਖਦਾ ਬੇਸ਼ੱਕ, ਲੇਕਿਨ ਹੈ ਤਾਂ ਹੈਗਾ ਹੀ ਹੈ।
ਨਸ਼ਾ ਬਹੁਤ ਜ਼ਿਆਦਾ, ਸ਼ਰੇਆਮ ਹੀ ਘੁੰਮ ਰਹੇ ਨਸ਼ੇੜੀ,
ਕਿਸ ਤਰ੍ਹਾਂ ਮੈਡਮ?
ਸ਼ਰੇਆਮ ਦਾ ਨਸ਼ੇੜੀ ਘੁੰਮਦੇ ਪਏ ਨੇ ਤੁਹਾਡੇ ਸਾਹਮਣੇ ਖੜੇ ਆ ਨਾਲ।
ਸਰਕਾਰ ਕਹਿੰਦੀ ਅਸੀਂ ਖਤਮ ਕਰਤਾ
ਨਹੀਂ ਨਹੀਂ, ਖਤਮ ਨਹੀਂ ਹੁੰਦਾ ਜੀ।
ਹਾਂ, ਲਓ ਖਤਮ ਕਰਤਾ ਸਰਕਾਰ ਵੱਲੋਂ ਹੋ ਗਿਆ ਹੋਣਾ ਨਾ, ਕਾਪੀਆਂ 'ਚ ਖਤਮ ਹੋ ਗਿਆ ਹੋਣਾ, ਅਦਰਵਾਈਜ਼
ਸਰ ਜੀ, ਵੈਸੇ ਨਹੀਂ ਹੈ।
ਨਹੀਂ, ਖਤਮ ਨਹੀਂ ਹੈਗਾ।
ਕੁਛ ਨਹੀਂ ਹੋ ਸਕਦਾ। ਜਿਹੜੇ ਹੁਣ ਦਿਖਾ ਰਹੇ ਨੇ ਵੀ ਘਰ ਢਾਹ ਰਹੇ ਨੇ, ਮੈਨੂੰ ਤਾਂ ਲੱਗਦਾ ਬੜੀ ਨੌਨਸੈਂਸ ਗੱਲ ਹੈਗੀ ਆ।
ਹਾਂ
ਫੈਮਿਲੀ ਥੋੜ੍ਹੀ ਆ ਨਸ਼ਾ ਕਰ ਰਹੀ ਆ, ਜਿਹੜਾ ਕਰਦਾ ਉਹਨੂੰ ਚੱਕ ਕੇ ਅੰਦਰ ਰੱਖੋ ਨਾ ਵੀ ਤੂੰ ਵੀ ਨਸ਼ਾ ਨਹੀਂ ਕਰਨਾ।
ਹੂੰ ਬਿਲਕੁਲ।
ਤੇ ਉਹਨਾਂ ਦੇ ਘਰਾਂ ਨੂੰ ਬੇਘਰ ਕਰਨ ਦਾ ਮੈਨੂੰ ਤਾਂ ਕੋਈ ਲੱਗਦਾ ਨਹੀਂ ਵੀ ਕੋਈ ਤੁੱਕ ਬਣਦਾ ਹੈਗਾ। ਇਹ ਤਾਂ ਪਤਾ ਨਹੀਂ ਕਿੱਥੋਂ ਸਿਸਟਮ ਚੱਕ ਲਿਆ ਕਿ ਲੋਕਾਂ ਨੂੰ ਬੇਘਰ ਕਰੀ ਜਾਂਦੇ ਨੇ। ਉਹਨਾਂ ਨੂੰ ਨਾ ਕਰੋ, ਜਿਹੜੇ ਕਰ ਰਹੇ ਉਹਨਾਂ ਦਾ ਕੁਛ ਸੋਲੂਸ਼ਨ ਕੱਢੋ ਵੀ ਉਹ ਕਰਨ ਨਾ।
ਹਾਲਾਂਕਿ ਹਾਈ ਕੋਰਟ ਕਹਿੰਦੀ ਆ ਕਿ ਘਰ ਢੋਣਾ ਤਾਂ ਇਲੀਗਲ ਆ, ਘਰ ਨਹੀਂ ਤੁਸੀਂ ਢਾਹ ਸਕਦੇ, ਉਹਨੂੰ ਸੀਜ਼ ਕਰ ਸਕਦੇ ਹੋ ਜਾਂ ਬੰਦੇ ਨੂੰ ਸਜ਼ਾ ਦੇ ਸਕਦੇ ਹੋ।
ਜੇ ਤੁਸੀਂ ਨਿਗਰਾਨੀ ਰੱਖ ਲਓ, ਕੁਛ ਵੀ ਕਰੋ, ਕੁਛ ਵੀ ਨਹੀਂ ਕਰਦੇ ਉਹ।
ਜੀ ਜੀ।
ਉਹ ਉਹਨਾਂ ਦਾ ਘਰ ਢਾਹ ਕੇ ਉਹਨਾਂ ਨੂੰ ਵੀ ਇੱਕ ਨਸ਼ੇ ਦੇ ਉੱਤੇ ਮਜਬੂਰ ਕਰੇ ਵੀ ਤੁਸੀਂ ਵੀ ਨਸ਼ਾ ਕਰ ਲਓ ਸੜਕਾਂ 'ਤੇ ਖੜ੍ਹ ਕੇ, ਇਹੀ ਮਤਲਬ ਹੈ।
ਹਾਲਾਂਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਪੂਰਾ ਪੰਜਾਬ ਨਸ਼ਾ ਮੁਕਤ ਹੋ ਗਿਆ। ਚਲੋ ਆਪਾਂ ਪੰਜਾਬ ਦੀ ਗੱਲ ਨਹੀਂ ਕਰਦੇ, ਆਪਾਂ ਅੱਜ ਤੁਹਾਡੇ ਇਕੱਲੇ ਪੱਛਮੀ ਹਲਕੇ ਦੀ ਹੀ ਗੱਲ ਕਰਦੇ ਹਾਂ।
ਹੂੰ
ਪੱਛਮੀ ਹਲਕਾ ਨਸ਼ਾ ਮੁਕਤ ਹੋ ਗਿਆ
ਨਹੀਂ, ਇੱਥੇ ਕੁਛ ਵੀ ਨਹੀਂ ਮੁਫਤ ਹੈ ਯਾਰ। ਸਾਰੇ ਤੁਹਾਨੂੰ ਜਿਹੜੇ ਅਸੀਂ ਗੱਲਾਂ ਕਹੀਆਂ, ਸਨੈਚਿੰਗਾਂ,
ਨਸ਼ਾ ਮੁਕਤ ਹੋ ਹੀ ਨਹੀਂ ਸਕਦਾ ਜਲਦੀ ਜਲਦੀ
ਜੀ।
ਚੋਰੀਆਂ, ਸਭ ਕੁਝ ਚੱਲ ਹੀ ਰਿਹਾ, ਕੀ ਖਤਮ ਕੀਤਾ ਉਹਨਾਂ ਨੇ?
ਜਦ ਤੱਕ। ਹਾਂ,
ਜੀ
ਮੇਨ ਜਿਹੜਾ ਕਾਰਨ ਹੈ, ਦੇਖੋ ਜੀ, ਜਿਹੜਾ ਨਸ਼ਾ ਵਗੈਰਾ ਕਰਦਾ ਉਹਨੇ ਤਾਂ ਕਿਸੇ ਨਾ ਕਿਸੇ ਜਗ੍ਹਾ ਪੈਪ ਪੂਰਾ ਕਰਨਾ ਹੀ ਹੈ।
ਹੂੰ
ਆਹੀ ਵੱਡੀ ਪ੍ਰੋਬਲਮ ਹੈ ਕਿ ਹਰ ਹਰ ਪਾਸੇ ਲਗਾਮ ਕਸੀ ਜਾਵੇ।
ਹੂੰ ਜੀ।
ਸਹੀ ਗੱਲ ਹੈ ਬਹੁਤ।
ਸਹੀ ਕਿਹਾ ਜੀ? ਚਲੋ, ਬਹੁਤ ਸ਼ੁਕਰੀਆ ਜੀ ਜੁੜਨ ਲਈ, thank you sir.
ਓਕੇ ਜੀ।
ਤਾਂ ਲੁਧਿਆਣਾ ਪੱਛਮੀ ਦੇ ਲੋਕ ਨੇ, ਘਰਾਂ ਚੋਂ ਨਿਕਲੇ ਨੇ ਵੋਟ ਕਰਨ ਲਈ, ਆਪਣੇ ਉਸ ਉਮੀਦਵਾਰ ਲਈ, ਆਪਣੇ ਉਸ ਚਹੇਤੇ ਲੀਡਰ ਲਈ ਜਿਹਨੂੰ ਇਹ ਐਜ਼ ਅ ਐਮਐਲਏ ਅੱਗੇ ਦੇਖਣਾ ਚਾਹੁੰਦੇ ਆ। ਪਰ ਮੌਜੂਦਾ ਹਾਲਾਤ ਕੀ ਨੇ ਲੁਧਿਆਣਾ ਪੱਛਮੀ ਦੇ, ਕਿਹੋ ਜਿਹੇ ਆ? ਸਨੈਚਿੰਗ ਬਹੁਤ ਜ਼ਿਆਦਾ ਹੋ ਰਹੀ ਆ, ਨਸ਼ਾ ਪੂਰਾ ਠੋਕ ਕੇ ਕਿਹਾ ਕਿ ਨਸ਼ਾ ਖਤਮ ਨਹੀਂ ਹੋਇਆ ਔਰ ਖਤਮ ਹੋ ਵੀ ਨਹੀਂ ਸਕਦਾ, ਇਹ ਇੱਥੋਂ ਦੀਆਂ ਔਰਤਾਂ ਕਹਿ ਰਹੀਆਂ ਨੇ। ਔਰ ਇਹ ਹਾਲਾਤ ਨੇ ਲੁਧਿਆਣਾ ਪੱਛਮੀ ਦੇ, ਉਹਨਾਂ ਦਾਅਵਿਆਂ ਦੇ ਉੱਪਰ ਸਵਾਲ ਖੜੇ ਕਰਦੇ ਨੇ ਜਿਹੜੇ ਦਾਅਵੇ ਸਰਕਾਰ ਕਹਿੰਦੀ ਹੈ ਕਿ ਅਸੀਂ ਨਸ਼ਾ ਵੀ ਖਤਮ ਕਰਤਾ ਤੇ ਜਿਹੜਾ ਹੈਗਾ ਚੋਰੀਆਂ, ਸਨੈਚਿੰਗ ਵਗੈਰਾ ਇਹ ਵੀ ਪੂਰੀ ਤਰ੍ਹਾਂ ਖਤਮ ਹੋ ਗਈ ਆ। ਪਰ ਲੋਕਾਂ ਦਾ ਰਿਵਿਊ, ਲੋਕਾਂ ਦਾ ਪੱਖ ਕੁਝ ਹੋਰ ਆ। ਇਹ ਤਸਵੀਰਾਂ ਨੇ, ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਲੁਧਿਆਣੇ ਦੇ ਵਿੱਚ ਲੋਕ VOTING ਕਰਨ ਲਈ ਆ ਰਹੇ ਨੇ। ਲੋਕਾਂ ਦਾ ਪੱਖ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਜ਼ੁਰਗ ਕੋਈ ਵੀ ਜਿਹੜਾ ਹੈਗਾ ਇਸ ਤਰ੍ਹਾਂ ਦਾ ਵੋਟਰ ਨਹੀਂ ਹੈ, ਬੱਚੇ ਤੋਂ ਲੈ ਕੇ, ਬਾਲਗ ਤੋਂ ਲੈ ਕੇ ਔਰ ਬਜ਼ੁਰਗ ਤੱਕ ਜਿਹੜਾ ਆਪਣੇ ਵੋਟ ਦਾ ਅਧਿਕਾਰ ਅੱਜ ਨਹੀਂ ਇੱਥੇ ਪੂਰਾ ਕਰਨ ਆਇਆ। ਹਰ ਤਰ੍ਹਾਂ ਦੇ ਜਿਹੜੇ ਹੈਗੇ ਨੇ ਵੋਟਰ ਆ ਰਹੇ ਨੇ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਠੀਕ ਠਾਕ ਹੋ ਜੀ?
ਹਾਂਜੀ।
ਪਾਏ ਵੋਟ?
ਹਾਂਜੀ।
ਅੱਜ ਦਾ ਦਿਨ ਹੀ ਆ ਵੋਟਰਾਂ ਕੋਲ।
ਠੀਕ ਹੈ ਜੀ।
ਇਹ ਕਹਿੰਦੇ ਹੁੰਦੇ ਆ ਵੈਸੇ ਲੀਡਰ ਵੀ ਇੱਕ ਦਿਨ ਤੁਹਾਡਾ ਹੈ, ਬਾਕੀ ਦਿਨ ਸਾਡੇ।
ਬਿਲਕੁਲ।
ਸਹੀ ਕਹਿੰਦੇ ਜੀ?
ਬਿਲਕੁਲ।
ਕਿਸ ਤਰ੍ਹਾਂ ਦਾ ਐਮਐਲਏ ਦੇਖਣਾ ਚਾਹੁੰਦੇ ਹੋ?
ਦੇਖੋ, ਜੇ ਕੋਈ ਵਧੀਆ ਨਿਕਲ ਆਵੇ, ਅੱਜ ਦਾ ਤਾਂ ਨਿਕਲਿਆ ਹੀ ਨਹੀਂ ਹੈ ਕੋਈ।
ਇਹਦਾ ਮਤਲਬ ਹਾਸੇ ਹਾਸੇ 'ਚ ਤੁਸੀਂ ਕਮੈਂਟ ਕਰਕੇ ਵੀ ਅੱਜ ਤੱਕ ਕੋਈ ਵਧੀਆ ਲੀਡਰ ਨਹੀਂ ਨਿਕਲਿਆ।
ਮਤਲਬ ਜੋ ਹਾਲਤ ਪੰਜਾਬ ਦੀ ਹੋ ਗਈ ਹੈ, ਉਸ ਹਿਸਾਬ ਨਾਲ।
ਜੀ ਜੀ।
ਹਾਂ।
ਲੁਧਿਆਣਾ ਪੱਛਮੀ ਦੀ ਗੱਲ ਕਰੀਏ, ਕਿਹੋ ਜਿਹੇ ਹਾਲਾਤ ਨੇ? ਇੱਕ ਮੈਡਮ ਸਾਨੂੰ ਕਹਿੰਦੇ ਵੀ ਸਨੈਚਿੰਗ, ਚੋਰੀਆਂ ਵਗੈਰਾ ਬਹੁਤ ਹੁੰਦੀਆਂ ਨੇ, ਨਸ਼ਾ ਬਹੁਤ ਆ।
ਬਿਲਕੁਲ, ਬਹੁਤ ਜ਼ਿਆਦਾ ਹੈ।
ਹੂੰ
ਸਾਡੇ ਤਾਂ ਘਰ ਵਿੱਚ ਸ਼ਾਪ ਹੈ, ਮੁੰਡਾ ਡਾਈ ਕਰਦਾ ਚੁੰਨੀਆਂ, ਡਾਈ ਕਰਦੇ ਦੀ ਹੱਥ 'ਚੋਂ ਰਿੰਗ ਉਤਾਰ ਕੇ ਲੈ ਗਏ।
ਜੀ। ਹੂੰ। ਇੰਨੇ ਹਾਲਾਤ ਗੰਭੀਰ ਨੇ।
ਇਸ ਰੋਡ ਦੇ ਉੱਤੇ, ਮੇਨ ਦੇ ਉੱਤੇ, ਇੰਨੀ ਚਲਦੀ ਰੋਡ ਤੇ ਇਹ ਹਾਲਤ ਹੈ।
ਹਾਂ, ਦਿਨ ਖੜੇ ਦਿਨ
ਖੜੇ ਦਿਨ ਡਾਈ ਕਰ ਰਿਹਾ, ਚੁੰਨੀ ਹੱਥ 'ਚ ਹੈ, ਆਸ-ਪਾਸ ਦੁਕਾਨਾਂ ਖੁੱਲੀਆਂ, ਮਾਰਕੀਟ ਹੈ ਪੂਰੀ।
ਜੀ। ਇਹ ਹਾਲਾਤ ਨੇ ਪੰਜਾਬ ਦੇ, ਚਸ਼ਮਦੀਦ ਦੱਸ ਰਹੇ ਨੇ ਕਿ ਦਿਨ ਦੇ ਵਿੱਚ ਚੁੰਨੀਆਂ ਡਾਈ ਕਰਦੇ ਬੰਦੇ ਦੇ ਹੱਥ ਦੇ ਵਿੱਚ ਜਿਹੜੀ ਹੈਗੀ ਰਿੰਗ ਲਾ ਕੇ ਲੈ ਗਏ ਨੇ। ਅੰਕਲ ਜੀ, ਸਹੀ ਕਿਹਾ ਮੈਡਮ ਨੇ?
ਬਿਲਕੁਲ ਜੀ, ਮਤਲਬ ਮਨ ਨੂੰ ਮਾਰ ਕੇ ਵੋਟ ਪਾਈ ਆ, ਦਿਲ ਨਹੀਂ ਸੀ ਕਰਦਾ ਵੋਟ ਪਾਉਣ ਨੂੰ, ਵੀ ਇੱਕ ਪੜ੍ਹੇ ਲਿਖੇ ਹੋਣ ਕਰਕੇ ਵੀ ਦੱਬ ਦੋ, ਅਦਰਵਾਈਜ਼ ਮਤਲਬ ਉਹਨਾਂ
ਹੂੰ ਹੂੰ। ਕਿਉਂ ਮਤਲਬ ਇੰਨਾ ਜ਼ਿਆਦਾ ਰਾਜਨੀਤੀ ਤੋਂ ਕਿਉਂ ਇੰਨਾ ਮਨ ਦੁਖੀ ਹੋ ਗਿਆ?
ਮਤਲਬ ਜਿਹੜਾ ਡੈਮੋਗ੍ਰਾਫੀ ਇੰਨੀ ਚੇਂਜ ਕਰਤੀ ਨਾ, ਜਿੱਦਾਂ ਅਸੀਂ ਸਾਡੀ ਜਵਾਨੀ ਸੀਗੀ, ਬੜਾ ਸੈੱਟ ਸੀਗਾ ਸਾਰਾ ਕੁਛ, ਵੀ ਉਹ ਪਤਾ ਨਹੀਂ ਲੱਗਦਾ ਸਵੇਰ ਨੂੰ ਕੁਛ ਕਹਿੰਦੇ ਆ, ਸ਼ਾਮ ਨੂੰ ਕੁਛ ਕਹਿੰਦੇ ਆ।
ਹੂੰ ਜੀ। ਹੂੰ ਹੂੰ। ਹੁਣ ਜਿਸ ਤਰ੍ਹਾਂ 3.5 ਸਾਲ ਦੇ ਇਸ ਪੀਰੀਅਡ ਦੀ ਗੱਲ ਕਰੀਏ, ਸਰਕਾਰ ਨੇ ਕਿਹਾ ਸੀ ਬਦਲਾਅ ਲਿਆਵਾਂਗੇ, ਆਹ ਚੇਂਜ ਹੋ ਜੂ, ਉਹ ਚੇਂਜ ਹੋ ਜੂ, ਪਰ ਤੁਸੀਂ ਚਸ਼ਮਦੀਦ ਹੋ, ਮੈਡਮ ਖੁਦ ਕਹਿ ਕੇ ਗਏ ਆ ਸਨੈਚਿੰਗ, ਲੁੱਟ ਖੋਹ ਇੰਨੀ ਵੱਧ ਗਈ ਆ।
ਹੂੰ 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 ਹੂੰ
ਉਸ ਤੋਂ ਪਹਿਲਾਂ ਵਾਲੇ ਕਹਿੰਦੇ ਵੀ ਨਸ਼ਾ ਬਿਲਕੁਲ ਬੰਦ ਨਹੀਂ ਹੋਇਆ, ਪੂਰੀ ਤਰ੍ਹਾਂ ਉਵੇਂ ਚੱਲਦਾ ਹੈਗਾ।
ਹੂੰ ਹੂੰ
ਇਹ ਹਾਲਾਤ ਹੋਣ ਦੇ ਬਾਵਜੂਦ ਵੀ ਫਿਰ ਐਡੇ ਐਡੇ ਦਾਅਵੇ ਕਿੱਧਰ ਗਏ?
ਹਾਂ।
ਬੇਸਿਕਲੀ ਜਿਹੜੀ ਗੁਰੂਆਂ ਦੀ ਧਰਤੀ ਦੇ ਵਿੱਚ ਜਿੰਨੀ ਦੇਰ ਅਸੀਂ ਮਤਲਬ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ, ਠੀਕ ਆ ਨਾ, ਸੱਚੇ ਦਿਲੋਂ ਨਹੀਂ ਕਰਦੇ, ਹੋ ਨਹੀਂ ਸਕਦਾ।
ਹੂੰ
ਉਹ ਮਾਲਕ ਨੇ ਅੱਗੇ ਮਤਲਬ ਬੜੀ ਜਲਦੀ ਨਾ ਉਹ ਆ ਰਿਹਾ।
ਹੂੰ ਹੂੰ
ਸਾਰੇ ਦੁਖੀ ਆ, ਕੋਈ ਵੀ ਖੁਸ਼ ਹੋ ਕੇ ਵੋਟ ਨਹੀਂ ਪਾ ਰਿਹਾ।
ਜੀ, ਕਿਉਂਕਿ ਇਹ ਜੀ ਜੀ
ਮਤਲਬ ਬੱਚੇ ਸਾਨੂੰ ਕੰਪੈਲ ਕਰਦੇ ਆ, ਪਾਇਓ, ਠੀਕ ਆ ਨਾ। ਅਸੀਂ ਤਾਂ ਉਹ ਜਿਹੜੀ ਵਧੀਆ ਟਾਈਮ ਦੇਖਿਆ ਹੋਇਆ ਨਾ, ਮਤਲਬ ਇਹ ਟਾਈਮ ਸਭ ਤੋਂ।
ਜੀ, ਜਿਸ ਤਰੀਕੇ ਨਾਲ ਕਿਸੇ ਵਿਦਵਾਨ ਨੇ ਕਿਹਾ, ਕਹਿੰਦਾ ਵੀ ਜੇ ਵੋਟਾਂ ਪਾਉਣ ਨਾਲ ਬਦਲਾਅ ਆਉਣਾ ਹੁੰਦਾ ਤਾਂ ਸ਼ਾਇਦ ਬਹੁਤ ਪਹਿਲਾਂ ਆ ਚੁੱਕਿਆ ਹੁੰਦਾ।
ਹਾਂ ਹਾਂ ਹਾਂ, ਪਹਿਲਾਂ ਆ ਜਾਂਦਾ। ਹਾਂ, ਇਹ ਮਾਲਕ ਹੀ ਹੁਣ ਕੁਛ ਨਾ ਕੁਛ ਹੱਲ ਕਰੂਗਾ।
ਹੂੰ ਜੀ ਜੀ, ਤਾਂ ਵੋਟਰ ਨੇ ਕਾਫੀ ਜਿਹੜੇ ਉਸ ਪੁਆਇੰਟ ਆਫ View ਤੋਂ ਨਿਰਾਸ਼ ਲੱਗਦੇ ਨੇ ਵੀ ਰਾਜਨੀਤੀ ਨੇ ਕਿਤੇ ਨਾ ਕਿਤੇ ਦੁਖੀ ਕੀਤਾ, ਇੰਨੇ ਸਾਲਾਂ ਦੇ ਵਿੱਚ ਕੁਝ ਵੀ ਬਦਲਿਆ ਨਹੀਂ ਹੈ।
ਹਾਂ, ਬਹੁਤ ਬਹੁਤ ਜ਼ਿਆਦਾ ਦੁਖੀ ਕੀਤਾ। ਹਾਂ ਹਾਂ, ਸਪੋਜ਼ ਕਰੋ ਸਾਡੇ ਦਾਦੇ ਪੜਦਾਦੇ ਅਕਾਲੀ ਦਲ ਨਾਲ ਜੁੜੇ ਹੋਏ ਸੀਗੇ, ਹੋਰ ਕਿਤੇ ਜਾਣ ਨੂੰ ਦਿਲ ਨਹੀਂ ਕਰਦਾ, ਇਹਨਾਂ ਨੂੰ ਪਾਉਣ ਨੂੰ ਮਤਲਬ ਮਨ ਨਹੀਂ ਮਤਲਬ ਮੰਨਦਾ।
ਜੀ। ਹੂੰ ਹੂੰ
ਇਸ ਕਰਕੇ ਕੀ ਕਰੂ ਬੰਦਾ?
ਹਾਲਾਂਕਿ ਮੈਂ ਕਿਸੇ ਪਾਰਟੀ ਦੇ ਪੱਖ ਤੋਂ ਨਹੀਂ ਗੱਲ ਕਰਨੀ ਸੀ, ਪਰ ਹਾਂ ਹਾਂ
ਹਾਂ ਹਾਂ, ਨਹੀਂ, ਮੈਂ ਵੈਸੇ ਤੁਹਾਨੂੰ ਐਗਜ਼ਾਮਪਲ ਦੱਸਦਾ, ਇਦਾਂ ਹੀ ਬਾਕੀਆਂ ਦਾ ਹਾਲ ਹੋਊਗਾ। ਜਿਹੜੇ ਦਾਦੇ ਪੜਦਾਦੇ ਕਾਂਗਰਸੀ ਹੋਣਗੇ ਨਾ, ਉਹ ਵੀ ਦੁਖੀ ਹੋਣਗੇ ਵੀ ਕਿੱਦਾਂ ਵੋਟ ਪਾਈਏ ਇਹਨਾਂ ਨੂੰ।
ਹੂੰ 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 ਆਉਣ ਵਾਲੇ 20-25 ਸਾਲਾਂ ਨੂੰ ਆਪ ਵਾਲੇ ਵੀ ਦੁਖੀ ਹੋਣਗੇ।
ਤੇ ਆਹ ਨਵੇਂ, ਹਾਂ, ਨਾ ਨਾ, ਉਹ ਤਾਂ ਹੋ ਗਏ, ਉਹ ਤਾਂ ਸ਼ੁਰੂ ਹੀ ਹੋ ਗਏ।
ਹੋ ਗਏ। ਹਾਂ,
ਉਹਦਾ ਆਹੀ ਉਹਨਾਂ ਦੇ ਤਾਂ 3 ਸਾਲ 'ਚ 30 ਸਾਲ ਵਾਲਾ ਕੰਮ ਕਰ ਲਿਆ ਉਹਨਾਂ ਨੇ।
ਮਤਲਬ ਤੁਸੀਂ ਟਕਸਾਲੀ ਅਕਾਲੀ ਹੋ, ਕਿਤੇ ਨਾ ਕਿਤੇ ਮਨ ਦੇ ਵਿੱਚ ਉਹ ਪੀੜ ਹੈ, ਖੇਤਰੀ ਧਿਰ ਜਿਹੜੀ ਹੈਗੀ ਆ ਉਹਦੀ ਐਡੀ ਦੁਰਦਸ਼ਾ ਜਾਂ ਹਾਸ਼ੀਏ ਤੇ ਜਾਣ ਦਾ ਦੁੱਖ ਹੈ।
ਬਿਲਕੁਲ ਬਿਲਕੁਲ, ਹਾਂ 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 ਹਾਂ, ਉਹ ਬਸ ਮਤਲਬ ਜਿਹੜਾ ਸਿਸਟਮ ਟੁੱਟ ਗਿਆ ਨਾ, ਉਹ ਤੋੜਿਆ ਤਾਂ ਸਾਰਿਆਂ ਨੇ ਰਲ ਕੇ ਆ, ਇਕੱਲੇ ਉਹਨਾਂ ਦਾ ਕਸੂਰ ਨਹੀਂ ਹੈਗਾ।
ਹੂੰ ਹੂੰ ਹਾਂ ਹੂੰ
ਨਸ਼ਾ ਜਿਹੜਾ ਫੈਲਾਇਆ ਗਿਆ, ਇਕੱਲਿਆਂ ਨੇ ਨਹੀਂ ਫੈਲਾਇਆ, ਸਾਰਿਆਂ ਨੇ, ਸੈਂਟਰ ਤੋਂ ਲੈ ਕੇ ਸਾਰਿਆਂ ਨੇ ਰਲ ਕੇ ਫੈਲਾਇਆ।
ਅਕਾਲੀ ਦਲ ਰਿਵਾਈਵ ਹੋਏਗਾ?
ਰਿਵਾਈਵ ਹੋਊਗਾ ਜੇ ਅਕਾਲ ਤਖਤ ਦਾ ਛਤਰ ਛਾਇਆ ਜਿਹੜਾ ਆ ਗਿਆ ਉਹਦੇ ਥੱਲੇ, ਉਹ ਰਿਵਾਈਵ ਹੋ ਜਾਣਾ।
ਪਰ ਅਕਾਲ ਤਖਤ ਦੇ ਹੁਕਮਨਾਮਿਆਂ ਦੀ ਤਾਂ ਖੁਦ ਜਿਹੜੀ ਹੈਗੀ ਆ ਤੋਹੀਨ ਕਰਤੀ।
ਹਾਂ, ਜਿਹੜਾ ਉਹਦੀ ਛਤਰ ਛਾਇਆ ਚ ਆ ਗਿਆ, ਉਹਨੇ ਕਾਮਯਾਬ ਹੋ ਜਾਣਾ।
ਹੂੰ ਹੂੰ ਜਿਹੜੇ ਅਕਾਲੀ ਦਲ ਦੀ ਭਰਤੀ ਕਰਨ ਲਈ ਚੱਲੇ ਸੀ ਉਹ ਹਲੇ ਰਾਹ 'ਚ ਹੀ ਰਹਿ ਗਏ, ਸੁਖਬੀਰ ਬਾਦਲ ਨੂੰ ਪਹਿਲਾਂ ਹੀ ਪ੍ਰਧਾਨ ਬਣਾਤਾ ਉਹਨਾਂ ਨੇ।
ਹਾਂ, ਨਹੀਂ, ਉਹ ਤਾਂ ਇੱਕ ਧੋਖਾ ਹੋ ਗਿਆ ਨਾ।
ਹੂੰ
ਮਾਲਕ ਤਾਂ ਕੁਛ ਹੋਰ ਚਾਹ ਰਿਹਾ ਨਾ।
ਹੂੰ ਜੀ
ਜੇ ਇਦਾਂ ਦੀ ਗੱਲ ਹੁੰਦੀ, ਰਲ ਕੇ ਚੱਲਦੇ ਤਾਂ ਸੀਟ ਪੱਕੀ ਸੀ ਉਹਨਾਂ ਦੀ।
ਹੂੰ
ਦੇਖ ਰਿਹਾ ਵੀ ਸੀਟ ਮਿਲਣੀ ਨਹੀਂ ਗੀ, ਫਿਰ ਵੀ ਮਤਲਬ।
ਨਿੱਜੀ ਤੌਰ ਤੇ ਪੁੱਛ ਕੇ ਤਾਂ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਕਿਸ ਤਰ੍ਹਾਂ ਦੇ?
ਹਾਂ, ਬਿਲਕੁਲ ਇੰਟੈਲੀਜੈਂਟ ਉਹ।
ਜੀ, ਕੱਢ ਜਾਂਦੇ ਅਗਰ ਅਕਾਲੀ ਦਲ ਮਜ਼ਬੂਤ ਸਥਿਤੀ 'ਚ ਹੁੰਦਾ ਤਾਂ ਸੀਟ ਕੱਢ ਜਾਂਦੇ।
ਹਾਂ ਹਾਂ, ਬਿਲਕੁਲ ਕੱਢ ਜਾਣਾ ਸੀ। ਉਹ ਤੁਹਾਨੂੰ ਮੈਂ ਰਿਐਲਿਟੀ ਦੱਸਦਾ ਵੀ ਬੰਦਾ ਇੰਟੈਲੀਜੈਂਟ ਹੈ, ਇਸ ਕਰਕੇ ਉਹ ਬੰਦੇ ਨੂੰ ਉੱਥੇ ਹੱਥ ਚਲੇ ਗਏ, ਅਦਰਵਾਈਜ਼ ਕਿਸੇ ਨੂੰ ਵੋਟ ਨਹੀਂ ਸੀ ਪਾਉਣੀ।
ਹੂੰ ਹੂੰ ਜੀ, thank you uncle. ਤਾਂ ਇਹ ਵਰਕਰ ਨੇ ਲੁਧਿਆਣਾ ਪੱਛਮੀ ਦੇ, ਆਪੋ ਆਪਣਾ ਉਹਨਾਂ ਦਾ ਪੱਖ ਹੈ, ਕੋਈ ਕਿਸੇ ਧਿਰ ਨਾਲ ਜੁੜਿਆ ਹੋਇਆ, ਕੋਈ ਕਿਸੇ ਧਿਰ ਨਾਲ ਜੁੜਿਆ ਹੁੰਦਾ, ਪਰ ਕਿਤੇ ਨਾ ਕਿਤੇ ਟਕਸਾਲੀ ਕਹਿ ਲਈਏ ਜਾਂ ਉਹ ਖੇਤਰੀ ਪਾਰਟੀਆਂ ਜਿਨ੍ਹਾਂ ਨਾਲ ਬਜ਼ੁਰਗਾਂ ਤੋਂ ਬਜ਼ੁਰਗਾਂ ਦੀਆਂ ਪੀੜ੍ਹੀਆਂ ਜੁੜੀਆਂ ਹੋਈਆਂ ਸੀ, ਉਹਨਾਂ ਦੇ ਹਾਸ਼ੀਏ ਤੇ ਜਾਣ ਦੀ ਵੀ ਪੀੜ ਵਰਕਰਾਂ ਦੇ ਵਿੱਚ ਹੈ। ਤਾਂ ਸਾਫ਼ ਕਿਹਾ ਕਿ ਅਸੀਂ ਉਸ ਪਾਰਟੀ, ਉਹ ਪਾਰਟੀ ਹਾਸ਼ੀਏ ਤੇ ਚਲੀ ਗਈ, ਉਹਨਾਂ ਦਾ ਇਹ ਹਾਲ ਹੋਇਆ, ਉਹਨਾਂ ਨੂੰ ਵੋਟ ਪਾਉਣ ਨੂੰ ਜੀ ਨਹੀਂ ਕਰਦਾ, ਹੋਰਾਂ ਨੂੰ ਵੀ ਨਹੀਂ ਜੀ ਕਰਦਾ। ਸੋ ਇਹ ਤਸਵੀਰਾਂ ਨੇ, ਲੁਧਿਆਣਾ ਪੱਛਮੀ ਇਹ ਹਲਕਾ ਹੈ, ਪੜ੍ਹਿਆ ਲਿਖਿਆ ਹਲਕਾ ਹੈ, ਕਾਫੀ ਲੋਕ ਇੱਥੇ ਜਿਹੜੇ ਐਜੂਕੇਟਡ ਨੇ, ਕਾਫੀ ਜਿਹੜਾ ਹੈਗਾ ਚੰਗਾ ਇੱਥੋਂ ਦਾ ਇੱਕ ਅਸਰ ਰਸੂਖ ਹੈ, ਲੋਕ ਇੱਥੇ ਵਧੀਆ ਤਰੀਕੇ ਨਾਲ ਜਿਹੜੇ ਹੈਗੇ ਨੇ ਪੜ੍ਹੇ ਲਿਖੇ, ਇੱਕ ਪੌਸ਼ ਏਰੀਆ ਕਿਹਾ ਜਾਂਦਾ। ਪਰ ਇੱਥੋਂ ਦੀਆਂ ਜਿਹੜੀਆਂ ਕੰਪਲੇਂਟਸ ਨੇ ਜਾਂ ਇੱਥੋਂ ਦੀਆਂ ਜਿਹੜੀਆਂ ਸ਼ਿਕਾਇਤਾਂ ਨੇ, ਉਹ ਇਹ ਕਹਿੰਦੇ ਨੇ ਕਿ ਇੱਥੇ ਵੀ ਸਨੈਚਿੰਗ ਵਗੈਰਾ ਤੇ ਨਸ਼ਾ ਵਗੈਰਾ ਉਵੇਂ ਹੀ ਆ। ਹੋਰ ਵੋਟਰਾਂ ਦੀ ਕਿਸ ਤਰ੍ਹਾਂ ਦੀ ਆਪਣਾ ਰਿਵਿਊ ਪੱਖ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਜੁੜੇ ਰਹੋ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।